ਨਮਸਕਾਰ ਦੋਸਤੋ, N eighty-nine PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਇਸ ਵੇਲੇ ਕਰਾਂ ਵਾਰਡ ਨੰਬਰ ਪੰਦਰਾਂ ਕਲਾਸਪੁਰ ਦੇ ਵਿੱਚ ਗੱਲ ਕੀਤੀ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਪਿੰਡਾਂ ਦੇ ਵਿੱਚ ਕਿਹਨੂੰ ਕਹਿੰਦੇ ਸੂਏ ਕੱਢੇ ਗਏ ਸੀ ਕਿ ਖੇਤਾਂ ਨੂੰ ਪਾਣੀ ਲਗਾਉਣ ਵਾਸਤੇ, ਲੇਕਿਨ ਸੂਏ ਉਹ ਕੁਝ ਸਮੇਂ ਵਾਲੇ ਬੰਦ ਕੀਤੇ ਗਏ ਸੀ, ਲੇਕਿਨ ਨਗਰ ਕੌਂਸਲ ਵੱਲੋਂ ਵਿੱਚ ਨਾਲਾ ਕੱਢਿਆ ਗਿਆ। ਨਾਲੇ ਦਾ ਜਿਹੜਾ ਪਾਣੀ ਉਹ ਖੇਤਾਂ ਦੇ ਵਿੱਚ ਜਾਣੇ ਚਾਲੂ ਹੋ ਗਿਆ। ਉਹ ਕਿਹੜਾ ਸੂਆ ਹੈ, ਉਹ ਨਾਲੇ ਰੂਪ ਧਾਰਨ ਕਰ ਚੁੱਕਿਆ ਹੈ। ਲੇਕਿਨ ਕਿਤੇ ਨਾ ਕਿਤੇ ਗੱਲ ਕੀਤੀ ਹੈ ਤੇ ਲੋਕਾਂ ਨੂੰ ਕਿਹੜਾ ਪਾਣੀ ਦੀ ਸੁਵਿਧਾ ਦਿੱਤੀ ਜਾਂਦੀ ਹੈ, ਲੇਕਿਨ ਨਗਰ ਕੌਂਸਲ ਸੁਜਾਨਪੁਰ ਦੀ ਗੱਲ ਕੀਤੀ ਹੈ ਤੇ ਉਹਨਾਂ ਨੇ ਉਸ ਸੂਏ ਨੂੰ ਨਾਲਾ ਹੀ ਬਣਾ ਦਿੱਤਾ ਹੈ, ਜਿਹਦੇ ਕਰਕੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਉਹ ਖ- ਖਰਾਬ ਹੁੰਦੀਆਂ ਨਜ਼ਰ ਆਉਂਦੀਆਂ ਪਈਆਂ। ਔਰ ਕਿਸਾਨਾਂ ਨੇ ਕਾਫੀ ਵਾਰੀ ਪ੍ਰਸ਼ਾਸਨ ਅੱਗੇ ਮੰਗ ਵੀ ਕੀਤੀ ਔਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਲੇਕਿਨ ਨਾ ਹੀ ਨਗਰ ਕੌਂਸਲ ਧਿਆਨ ਦਿੰਦੀ ਹੈ, ਨਾ ਹੀ ਨ- ਕੋਈ ਨਗਰ ਕੌਂਸਲ ਵੱਲ ਧਿਆਨ ਦਿੱਤਾ ਜਾਂਦਾ ਪਿਆ। ਇੱਥੇ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਇਹ ਸੰਘਰਸ਼ ਦੀ ਜ਼ਿੰਦਗੀ ਜੀਣਾ ਪੈਂਦਾ ਹੈ। ਕਿਤੇ ਕਿਸਾਨ ਅੰਨ ਦੇਵਤਾ ਦਾ ਮਾਲਕ ਕਿਹਾ ਜਾਂਦਾ ਹੈ, ਉੱਤੇ ਹੀ ਪ੍ਰਸ਼ਾਸਨ ਨਾਲੋਂ ਕਿਸਾਨਾਂ ਦਾ ਸਦੇਵਾ ਵਿਵਹਾਰ ਕੀਤਾ ਜਾਂਦਾ ਹੈ, ਜਿਹਦੇ ਚਲਦੇ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਜੇ ਸਮੇਂ ਰਹਿੰਦੇ ਹੀ ਨਾਲੇ ਦਾ ਪਾਣੀ ਬੰਦ ਨਹੀਂ ਕੀਤਾ ਗਿਆ ਤੇ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਸਕਦਾ, ਜਿਹਦਾ ਜ਼ਿੰਮੇਵਾਰ ਨਗਰ ਕੌਂਸਲ ਸੁਜਾਨਪੁਰ ਹੋਏਗੀ। ਆਓ ਦੇਖਦੇ ਹੋ, ਇਦਾਂ ਹੀ ਗੱਲਬਾਤ ਕਰਦੇ ਆ ਲੋਕਾਂ ਨਾਲ, ਉਹ ਜਾਣਦੇ ਹਾਂ ਕੀ ਕਹਿਣਾ।
ਮੇਰਾ ਨਾਮ ਕੁਲਦੀਪ ਰਾਸ਼ਦ, ਨੰਬਰਦਾਰ ਕੈਲਾਸ਼ਪੁਰ।
ਕਿਹੜਾ ਏਰੀਆ ਪੈਂਦਾ ਜੀ? ਕੀ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਸਮੱਸਿਆ ਸਾਨੂੰ ਆ ਰਹੀ ਕਿ ਸਾਡੇ ਇੱਥੇ ਨਹਿਰੀ ਨਾਲਾ ਸੀਗਾ ਜਿਹੜਾ ਅੱਗੇ ਚੱਲਦਾ ਪਿਆ ਸੀਗਾ ਪਹਿਲੇ, ਅੱਜ ਤੋਂ ਪੰਦਰਾਂ ਸਾਲ ਹੋ ਗਏ ਬੰਦ ਹੋਇਆ ਨਾਲੇ ਨੂੰ। ਹੁਣ ਜਿਹੜਾ ਸੈਪਟਿਕ ਪਾਣੀ, ਜਿਹੜਾ ਪਿੰਡ ਦਾ ਜਿਹੜਾ ਪਾਣੀ ਹੈ, ਉਹ ਆ ਰਿਹਾ ਖੇਤਾਂ ਨੂੰ। ਉਹ ਖੇਤਾਂ ਜਾ ਕੇ ਤੇ ਸਾਡੀ ਫਸਲਾਂ ਨੂੰ ਨੁਕਸਾਨ ਕਰੇ ਕਰਦਾ। ਅਸੀਂ ਨਾ ਉਹਨੂੰ ਵਾਹ ਸਕਦੇ ਹਾਂ ਪੈਲੀ ਨੂੰ, ਨਾ ਹੀ ਫਸਲ ਕਟਾ ਸਕਦੇ ਹਾਂ ਤੇ ਕੋਈ ਕਰ ਸਕਦਾ। ਗੰਦਾ ਪਾਣੀ ਜਿਹੜਾ ਗੰਦਾ ਪਾਣੀ ਫਸਲਾਂ ਨੂੰ ਲੱਗੇਗਾ, ਉਹਦੇ ਚ ਫਿਰ ਸਮੱਸਿਆ ਪੈਦਾ ਹੋਏਗੀ, ਬਿਮਾਰੀਆਂ ਚਾਲੂ ਹੋਣਗੀਆਂ। ਉਹ ਸਾਡੇ ਵਾਸਤੇ ਵੀ ਹੈ ਤੇ ਜਿਹਨਾਂ ਮੁੱਲ ਲੈ ਕੇ ਖਾਣੀ ਉਹਨਾਂ ਵਾਸਤੇ ਵੀ ਹੈ, ਕਿਉਂਕਿ ਅਸੀਂ ਤਾਂ ਮੰਡੀ ਨੂੰ ਦੇਣੀ ਹੈ ਸਾਰੀ। ਤੇ ਇਹ ਹੈ ਕਿ ਸਾਡਾ ਅਸੀਂ ਕਈ ਵਾਰੀ ਨਗਰ ਕੌਂਸਲ ਨੂੰ ਵੀ ਕਹਿ ਚੁੱਕੇ ਹਾਂ ਤੇ ਅਸੀਂ ਡੀਸੀ ਨੂੰ ਵੀ ਵੀਹ ਸੌ ਬਾਰਾਂ ਚ ਦਰਖਾਸਤ ਦਿੱਤੀ ਸੀ। ਉਹਨਾਂ ਨੇ ਇਹਨੂੰ ਈਓ ਨੇ ਲਿਖਿਆ ਸੀਗਾ ਕਿ ਇਹਨੂੰ ਬੰਦ ਕਰਾਂਗਾ, ਉਹ ਬੰਦ ਵੀ ਕਰਤਾ ਉਹਨਾਂ ਨੂੰ ਉਸ ਵੇਲੇ, ਲੇਕਿਨ ਮੁੜ ਕੇ ਫਿਰ ਮੁੜ ਕੇ ਵਿੱਚ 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 ਚਾਲੂ ਕਰ ਦਿੱਤਾ। ਔਰ ਅਸੀਂ ਕਹਿੰਦੇ ਕਿ ਨਗਰ ਕੌਂਸਲ ਨੂੰ ਇਹਨੂੰ ਬੰਦ ਕਰੋ ਨਾਲਿਆਂ ਨੂੰ, ਨਾਲਾ ਸਾਡੀ ਬਹੁਤ ਸਮੱਸਿਆ ਸਾਨੂੰ ਵਾਸਤੇ, ਸਾਡੇ ਵਾਸਤੇ ਬਹੁਤ। ਅਸੀਂ ਕਟਾਈ ਕਿੱਦਾਂ ਕਰਾਉਣੀ, ਬਿਜਾਈ ਕਿੱਦਾਂ ਕਰਾਉਣੀ, ਤੋਂ ਨਾ ਬਿਜਾਈ ਕਰਾ ਸਕਦੇ ਨਹੀਂ, ਕਿਉਂਕਿ ਦਲਦਲ ਹੋ ਜਾਂਦੀ ਹੈ ਖੇਤਰ ਦੇ ਵਿੱਚ। ਤੇ ਉਹ ਅਸੀਂ ਅਸੀਂ ਇਹ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਇਹ ਇਹ ਸਮੱਸਿਆ ਹੱਲ ਕੀਤੀ ਜਾਏ ਤਾਂ ਕਿ ਅਸੀਂ ਫਸਲਾਂ ਆਪਣੀਆਂ ਰਾਹ ਬਾਹ ਸਕੀਏ ਆਰਾਮ ਨਾਲ। ਤੇ
ਅੰਕਲ ਜੀ, ਨਾਲਾ ਕਿਸ ਵਾਸਤੇ ਕੱਢਿਆ ਗਿਆ ਸੀ?
ਇਹ ਨਾਲਾ ਪਾਣੀ ਲੋਕਾਂ ਨੂੰ ਖੇਤ ਤੇ ਦੇਣ ਵਾਸਤੇ ਦਿੱਤਾ ਸੀ। ਇਹ ਨਾਲਾ ਨਹਿਰੀ ਨਾਲਾ ਸੀਗਾ, ਉਹਦੇ ਵਾਸਤੇ ਕੱਢਿਆ ਗਿਆ ਸੀ, ਲੇਕਿਨ ਹੁਣ ਇਹ ਪੰਦਰਾਂ ਸਾਲ ਤੋਂ ਬੰਦ ਹੈ।
ਤੇ ਨਗਰ ਕੌਂਸਲ ਕੀ ਕਹਿੰਦੀ ਜੋ ਜਾਓ?
ਨਗਰ ਕੌਂਸਲ ਕਹਿੰਦੀ ਕਹਿੰਦੇ ਬੰਦ ਕਰਾ ਦਿੰਦੇ ਹਾਂ, ਕਰਾ ਦਿੰਦੇ ਹਾਂ, ਲੇਕਿਨ ਬੰਦ ਨਹੀਂ ਕਰਾਉਂਦੇ। ਸਾਡੇ ਖੇਤਰ ਮੈਂ ਮੌਕੇ ਤੇ ਦਿਖਾ ਦੇਖ ਲਓ ਆ ਕੇ ਬੇਸ਼ੱਕ, ਵੇਖ ਈਓ ਸਾਹਿਬ ਜਿਹੜਾ ਵੀ ਆਉਣਾ ਦੇ ਮੌਕੇ ਜਾ ਕੇ ਦੇਖ ਲੈ, ਸਾਡੇ ਦਲਦਲ ਹੋਈ ਪਈ ਹੈ ਖੇਤਾਂ ਵਿੱਚ। ਨਾ ਹੀ ਇਹਨੂੰ ਵਧਾ ਸਕਦੇ ਹਾਂ, ਨਾ ਕੰਬਾਈਨਾਂ ਚੱਲ ਸਕਦੀਆਂ ਸਾਡੀਆਂ ਤੇ ਨਾ ਹੀ ਅੱਗੇ ਬਿਜਾਈ ਕਰਾ ਸਕਦੇ ਹਾਂ। ਤੇ ਹਾਂਜੀ, ਮੰਗ ਸਾਡੀ ਇਹ ਹੈ ਕਿ ਇਹਨੂੰ ਬੰਦ ਕਰਾਇਆ ਜਾਏ।
ਕੀ ਮੰਗ ਕੀ ਹੈ ਤੁਹਾਡੀ? ਮੰਗ ਕੀ ਹੈ ਤੁਹਾਡੀ?
ਇਹ ਜਿਹੜਾ ਨਾਲਾ ਜਿਹੜਾ ਸੈਪਟਿਕ ਪਾਣੀ ਪਾਣੀ ਆਉਂਦਾ, ਇਹ ਸਾਨੂੰ ਬੰਦ ਕਰਾਇਆ ਜਾਏ। ਅਗਰ ਨਹਿਰੀ ਪਾਣੀ ਆਉਂਦਾ ਤਾਂ ਅਸੀਂ ਕੋਈ ਗੱਲ ਨਹੀਂ, ਲੈ ਲਾਂਗੇ।
ਨਗਰ ਕੌਂਸਲ ਵੱਲੋਂ ਕਿਉਂ ਨੀ ਧਿਆਨ ਦਿੱਤਾ ਜਾਂਦਾ ਇਸ ਪਾਸੇ?
ਹਾਂਜੀ?
ਨਗਰ ਕੌਂਸਲ ਵੱਲੋਂ ਕਿਉਂ ਨੀ ਧਿਆਨ ਦਿੱਤਾ ਜਾਂਦਾ ਇੰਨੀ ਵਾਰੀ ਕਹਿਣ ਤੋਂ ਬਾਅਦ ਵੀ?
ਪਤਾ ਨਹੀਂ ਕਿਉਂ ਨਹੀਂ ਕਿਉਂ ਕਿਉਂ ਨਹੀਂ ਕਰਦੇ ਉਹ। ਜਾਂ ਪੋਲੀਟੀਕਲ ਪੋਲੀਟੀਕਲ ਦਬਾਅ ਉਹਨਾਂ ਪਰ ਪੈ ਜਾਂਦਾ ਜਾਂ ਕੀ ਹੁੰਦਾ, ਨਗਰ ਕੌਂਸਲ ਕੋਈ ਪਰਵਾਹ ਨਹੀਂ ਕਰਦਾ।
ਕੋਈ ਅਧਿਕਾਰੀ ਆ?
ਅਸੀਂ ਬਾਰ ਬਾਰ ਉਹਨਾਂ ਨੂੰ ਜਾ ਕੇ ਕਹਿੰਦੇ ਹਾਂ, ਅਸੀਂ ਕਿੰਨੀ ਕੁ ਵਾਰੀ ਉਹਨਾਂ ਨੂੰ ਕਹੀਏ? ਅਸੀਂ ਤਾਂ ਉਹਨੂੰ ਮਹੀਨੇ 'ਚ ਦਸ ਦਸ ਵਾਰ, ਪੰਦਰਾਂ ਪੰਦਰਾਂ ਵਾਰੀ ਵਾਰ ਕਹਿੰਦੇ ਕਿ ਸਾਨੂੰ ਕਰੋ, ਕਿਉਂਕਿ ਸਾਨੂੰ ਸਮੱਸਿਆ ਬੜੀ ਵੱਡੀ ਖੜੀ ਹੈ।
ਜੇ ਕੱਲ੍ਹ ਨੂੰ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੋਏਗਾ?
ਨੁਕਸਾਨ ਹੈ ਪ੍ਰਸ਼ਾਸਨ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਜਾਂ ਕਮੇਟੀ ਜ਼ਿੰਮੇਵਾਰ ਹੋਏਗੀ ਜਿਹੜੀ ਪਰਵਾਹ ਨਹੀਂ ਕਰਦੀ ਸੀ।
ਮੌਕੇ ਤੇ ਅਧਿਕਾਰੀ ਆਇਆ ਸੀ ਕੋਈ ਨਗਰ ਕੌਂਸਲ ਵੱਲੋਂ?
ਨਹੀਂ, ਕੋਈ ਨਹੀਂ ਆਇਆ। ਪ੍ਰਧਾਨ ਰੂਪਲਾਲ ਸੀਗਾ, ਉਹ ਆਏ ਸੀ, ਉਹਨਾਂ ਦੇਖਿਆ, ਉਹਨਾਂ ਬੰਦ ਵੀ ਕਰਾਇਆ ਸੀਗਾ, ਲੇਕਿਨ ਬਾਅਦ 'ਚ ਫਿਰ ਮੁੜ ਕੇ ਚਾਲੂ ਕਰਾਤਾ ਇਹਨਾਂ ਦੁਬਾਰਾ।
ਐਮਸੀ ਨਾਲ ਗੱਲਬਾਤ ਕੀਤੀ ਇਸ ਨੂੰ?
ਹਾਂਜੀ।
ਐਮਸੀ ਨਾਲ ਗੱਲਬਾਤ?
ਐਮਸੀ ਨਾਲ ਵੀ ਗੱਲ ਹੋ ਚੁੱਕੀ ਹੈ।
ਕੀ ਕਹਿੰਦਾ ਜੀ?
ਐਮਸੀ ਨਾਲ ਗੱਲ ਹੋਈ ਹੈ, ਦੋ ਤਿੰਨ ਐਮਸੀ ਨਾਲ ਗੱਲ ਹੋ ਚੁੱਕੀ ਹੈ। ਉਹ ਕਹਿੰਦੇ ਕੋਈ ਨਹੀਂ, ਬੰਦ ਕਰਾ ਦਿੰਦੇ ਹਾਂ, ਕਰਾ ਦਿੰਦੇ ਹਾਂ, ਲੇਕਿਨ ਉਹ ਕਹਿ ਕੇ ਚੱਲ ਜਾਂਦੇ ਆ। ਇਹ ਪਤਾ ਨਹੀਂ ਕੀ ਪ੍ਰੈਸ਼ਰ ਉਹਨਾਂ ਪਰ, ਕੀ ਨਹੀਂ, ਬੰਦ ਨਹੀਂ ਹੁੰਦਾ।
ਮੇਰਾ ਨਾਮ ਰਾਮ ਪਿਆਰੀ ਹੈ। ਮੈਂ ਮੈਨੂੰ ਸਮੱਸਿਆ ਹੈ ਵੀ ਅਸੀਂ ਨਵਾਂ ਨਵਾਂ ਘਰ ਬਣਾਇਆ ਇੱਧਰ, ਮੇਰੇ ਆਦਮੀ ਪੂਰੇ ਹੋ ਗਏ, ਅਸੀਂ ਇਕੱਲੇ ਰਹਿੰਦੇ ਹਾਂ, ਇੱਕ ਬੱਚਾ ਹੈ ਤੇ ਸਕੂਲ ਜਾਂਦਾ ਹੈ।
ਕੀ ਸਮੱਸਿਆ ਹੈ ਜੀ?
ਸਵੇਰੇ ਕੱਲ੍ਹ ਇੰਨੀ ਮੁਸ਼ਕਲ ਹੋਈ ਹੈ, ਇੰਨਾ ਪਾਣੀ, ਸਾਰੇ ਪਿੰਡ ਦਾ ਪਾਣੀ ਇੱਧਰ, ਗਲੀ ਵੀ ਕੱਚੀ ਹੈ। ਤੇ ਮੈਂ ਦੋ ਤਿੰਨ ਵਾਰੀ ਐਮਸੀ ਨੂੰ ਵੀ ਫੋਨ ਕੀਤਾ, ਕਹਿੰਦੇ ਕੋਈ ਨਹੀਂ, ਕੋਈ ਨਹੀਂ ਭੈਣ ਜੀ, ਦੇਖਣ ਦੇਖਦੇ ਆ, ਕਰਾਉਂਦੇ ਹਾਂ ਬੰਦ। ਤੇ ਕੱਲ੍ਹ ਤੇ ਬਹੁਤ ਹੀ ਬੁਰਾ ਹਾਲ ਸੀ, ਸਾਡੇ ਕੋਲ ਨਿਕਲ ਨਹੀਂ ਹੋਇਆ ਕਰਦਾ ਉੱਧਰ। ਗਲੀ ਵਿੱਚ ਵੀ ਪਾਣੀ, ਨਾਲੇ 'ਚ ਵੀ, ਸਾਰੇ ਪਿੰਡ ਦਾ ਪਾਣੀ ਉੱਧਰ ਹੀ, ਸਾਰੇ ਮੇਰੇ ਘਰ ਨੂੰ ਉੱਧਰ ਨੂੰ ਜਾਣ ਦਾ ਤੇ ਕੋਈ ਹੱਲ ਹੋਣਾ ਚਾਹੀਦਾ।
ਇਸ ਮਸਲੇ ਨੂੰ ਲੈ ਕੇ ਨਗਰ ਕੌਂਸਲ ਨਾਲ ਗੱਲਬਾਤ ਕੀਤੀ ਗਈ?
ਮੈਂ ਤੇ ਐਮਸੀ ਨੂੰ ਫੋਨ ਕੀਤਾ ਸੀ ਤੇ ਬਾਕੀ ਇਹਨਾਂ ਨੂੰ ਬੋਲਦੀ ਰਹੀ ਹਾਂ ਵੀ ਲਾਗੇ ਬੰਨੇ ਵਾਲਿਆਂ ਨੂੰ ਵੀ ਤੁਸੀਂ ਬੋਲੋ, ਮੈਂ ਇਕੱਲੀ ਕੀ ਕਰ ਸਕਦੀ ਹਾਂ।
ਕੀ ਕਾਰਨ ਕੀ ਹੈਗਾ ਜਿਹੜਾ ਪਾਣੀ ਓਵਰਫਲੋ ਹੁੰਦਾ?
ਪਤਾ ਨਹੀਂ, ਪੂਰੇ ਪਿੰਡ ਦਾ ਪਾਣੀ ਹੈ, ਮੈਨੂੰ ਨਹੀਂ ਪਤਾ ਵੀ ਕੀ ਕਰਨਾ ਹੈ ਕੀ ਨਹੀਂ।
ਕਿੰਨੀ ਦੇਰ ਤੋਂ ਸਮੱਸਿਆ ਹੈ?
ਮੈਂ ਜਦੋਂ ਦੀ ਇੱਥੇ ਦੋ ਸਾਲ ਦੀ ਰਹਿਣ ਦੀ, ਇਹ ਸਮੱਸਿਆ ਹੈ।
ਨਗਰ ਕੌਂਸਲ ਵੱਲੋਂ ਕੋਈ ਚੈੱਕ ਨਹੀਂ ਕਰਨਾ ਮੌਕਾ?
ਕੋਈ ਨਹੀਂ ਆਉਂਦਾ ਚੈੱਕ ਕਰਨ। ਕੋਈ ਪਿੰਡ ਦੀ ਸੁਵਿਧਾ ਹੀ ਨਹੀਂ, ਪਾਣੀ ਨਹਿਰ 'ਚ ਕੱਢੋ ਜਾਂ ਇੱਧਰ ਕਿਤੇ ਹੋਰ ਉੱਥੇ ਕੱਢੋ ਕਿਤੇ, ਇਹ ਤੇ ਹੋਣੀ ਚਾਹੀਦੀ ਨਹੀਂ ਸੁਵਿਧਾ। ਹਰ ਪਿੰਡਾਂ 'ਚ ਪਾਣੀ ਜਿਹੜਾ ਪਿੰਡ ਦਾ ਪਾਣੀ ਕਿਤੇ ਤੇ ਕਿਤੇ ਜਾਂਦਾ ਆ, ਇਹ ਪਾਣੀ ਸਾਰਾ ਇੱਧਰ ਨੂੰ ਮੇਰੇ ਘਰ ਨੂੰ ਆਉਂਦਾ ਇੱਧਰ ਨੂੰ।
ਕੀ ਅਪੀਲ ਕਰਨਾ ਚਾਹੋਗੇ?
ਅਸੀਂ ਕਹਿੰਦੇ ਵੀ ਚਲੋ ਬੰਦ ਹੋਣਾ ਚਾਹੀਦਾ ਪਾਣੀ।
ਨੰਬਰ ਪੰਦਰਾਂ ਦੇ ਵਿੱਚ ਨਾ ਨਹਿਰੀ ਵਿਭਾਗ ਦਾ ਸੂਆ ਬਣਾਇਆ ਗਿਆ ਸੀ, ਲੇਕਿਨ ਉਹ ਕੁਝ ਸਮੇਂ ਪਹਿਲੇ ਬੰਦ ਕੀਤਾ ਗਿਆ ਸੀ। ਲੇਕਿਨ ਅੱਜ ਦੀ ਗੱਲ ਕੀਤੀ ਹੈ ਤੇ ਨਾਲੇ ਦਾ ਪਾਣੀ ਹੈ ਉਹਦੀ ਪੈਲੀਆਂ ਦੇ ਵਿੱਚ ਜਾਂਦਾ, ਜਿਹਦੇ ਅੰਦਰ ਫਸਲਾਂ ਕਾਫੀ ਜ਼ਿਆਦਾ ਖਰਾਬ ਹੋ ਜਾਂਦੀਆਂ। ਤੁਹਾਡੇ ਵੱਲ ਕੀ ਉਪਰਾਲੇ ਕੀਤੇ ਜਾ ਰਹੇ ਆ?
ਹਾਂ, ਮੈਨੂੰ ਦੱਸਿਆ ਤੁਸੀਂ, ਮੈਂ ਨਾ ਆਪ ਜਾ ਕੇ ਮੌਕਾ ਦੇਖਾਂਗਾ। ਇਸ ਸੰਬੰਧੀ ਮੈਂ ਆਪ ਜਾ ਕੇ ਅੱਜ ਮੌਕਾ ਦੇਖਣਾ ਕਿ ਉੱਥੇ ਪ੍ਰੋਬਲਮ ਕੀ ਹੈ ਜੀ, ਠੀਕ ਹੈ ਨਾ? ਪਹਿਲਾਂ ਮੈਨੂੰ ਕਿਸੇ ਨੇ ਕਿਹਾ ਸੀ ਆ ਕਿ ਉਹ ਜਿਹੜਾ ਉਸੇ ਨਾਲਾ ਸਾਡਾ ਬਣਦਾ, ਉਹਨੂੰ ਡੱਕਾ ਲਗਾ ਦਿੱਤਾ ਗਿਆ ਉਹਦੇ 'ਚ, ਕਿਉਂਕਿ ਉਹੀ ਪਾਣੀ ਪਹਿਲਾਂ ਕਿਸਾਨ ਯੂਜ਼ ਕਰਦੇ ਸੀਗੇ ਸਿੰਚਾਈ ਵਾਸਤੇ ਜਾਂ ਫਸਲਾਂ ਨੂੰ ਲਗਾ ਦਿੰਦੇ ਸੀਗੇ। ਹੁਣ ਜਦੋਂ ਫਸਲਾਂ ਪੱਕਣ ਦਾ ਟਾਈਮ ਹੁੰਦਾ ਤਾਂ ਪਾਣੀ ਨਹੀਂ ਚਾਹੀਦਾ ਹੁੰਦਾ ਤੇ ਉਹ ਪਾਣੀ ਡੱਕਾ ਲਗਾ ਕੇ ਬਾਹਰ ਨੂੰ ਕੱਢ ਸਕਦੇ ਨੇ। ਅੱਜ ਮੈਂ ਆਪ ਜਾ ਕੇ ਦੇਖਣਾ ਕਿ ਪ੍ਰੋਬਲਮ ਕੀ ਹੈ, ਪ੍ਰੋਬਲਮ ਵੇਖ ਕੇ ਅਸੀਂ ਜ਼ਰੂਰ ਉਹਦਾ ਹੱਲ ਕਰਾਂਗੇ ਜੀ।
ਸਰ, ਉਹਦਾ ਕਹਿਣਾ ਹੈ ਕਿ ਜਿਹੜਾ ਪਾਣੀ ਨਾਲੇ ਦਾ ਪਾਣੀ ਖੇਤਾਂ ਨੂੰ ਲੱਗਦਾ, ਕਾਫੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਉਹ ਜਿਹੜੀ ਫਸਲ ਆ ਉਹ ਮੰਡੀ ਦੇ ਵਿੱਚ ਜਾਣੀ ਹੁੰਦੀ ਹੈ, ਉਹ ਕੋਈ ਖਾਣੀ ਨਹੀਂ।
ਹਾਂਜੀ, ਬਿਲਕੁਲ ਸਹੀ ਗੱਲ ਆ, ਬਿਲਕੁਲ ਠੀਕ ਗੱਲ ਕਹੀ ਤੁਸੀਂ। ਜਿਹੜਾ ਪਾਣੀ ਸਾਡਾ ਕਿਉਂਕਿ ਵਿੱਚੇ ਸੀਵਰੇਜ ਦਾ ਵੀ ਮਿਕਸ ਹੁੰਦਾ ਹੈ, ਜਾ ਕੇ ਮੈਂ ਦੇਖਣਾ ਕਿ ਉਹਦਾ ਕੀ ਹੱਲ ਹੋ ਸਕਦਾ ਜੀ। ਮੈਂ ਪਹਿਲ ਦੇ ਆਧਾਰ ਤੇ ਅੱਜ ਹੀ ਉਹਦਾ ਹੱਲ ਕਰਵਾਵਾਂਗਾ। ਸਾਡੇ ਐਮਈ ਸਾਹਿਬ ਵੀ ਆਉਣ ਲੱਗੇ ਨੇ, ਉਹਨਾਂ ਨੂੰ ਨਾਲ ਲਾ ਕੇ ਮੈਂ ਆਪ ਜਾਵਾਂਗਾ ਜੀ।